ਸਾਡੇ ਨਾਲ ਨਿਹੰਗ ਫੌਜਾਂ ਜਿਹੜੀਆਂ ਉਹ ਜੁੜ ਰਹੀਆਂ ਨੇ। ਬਾਬਾ ਜੀ, ਫਤਿਹ ਦੀ ਸਾਂਝ ਪਾ ਰਹੇ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਨਾਮ ਹੈ, ਕਿਹੜੀ ਜਗ੍ਹਾ ਤੋਂ ਹੈ ਜੀ?
ਮੈਂ ਜਥੇਦਾਰ ਸਤਨਾਮ ਸਿੰਘ ਕੁਹਾੜ, ਮਿਸਲ ਬੱਬਰ ਅਕਾਲੀ ਦਾ ਜਥੇਦਾਰ ਹਾਂ ਔਰ ਜਲੰਧਰ ਜ਼ਿਲ੍ਹਾ ਬਣ ਜਾਂਦਾ ਆਪਾਂ ਨੂੰ ਪੜਾਅ ਨੂੰ, ਹੈੱਡਕੁਆਟਰ ਨੂੰ।
ਤੇ ਕਿਵੇਂ ਦੇਖ ਰਹੇ ਹੋ, ਅੱਜ ਹੋਲਾ ਮਹੱਲਾ ਬੜੀ ਹੀ ਸ਼ਾਨੋ ਸ਼ੌਕਤ ਦੇ ਨਾਲ ਕੱਢਿਆ ਗਿਆ, ਤੁਸੀਂ ਕਿਵੇਂ ਦੇਖਦੇ ਹੋ ਇਹਨੂੰ?
ਹਾਂਜੀ, ਬਹੁਤ ਵਧੀਆ, ਬਹੁਤ ਆਨੰਦ ਆਇਆ। ਮੇਰਾ ਖਿਆਲ ਕਿ ਇਹ ਕਈ ਚਿਰਾਂ ਦੇ ਮਗਰੋਂ ਇਵੇਂ ਮਿਸਲਾਂ ਇਕੱਠੀਆਂ ਹੋ ਕੇ ਜਿਹੜਾ ਹੋਲਾ ਮਹੱਲਾ ਖੇਡਿਆ ਗਿਆ ਤੇ ਸਤਿਗੁਰੂ ਕਿਰਪਾ ਕਰਨ ਆਉਣ ਵਾਲੇ ਸਮੇਂ 'ਚ ਵੀ ਸਾਰੀ ਫੌਜ ਜਿਹੜੀ ਹੈ ਇੱਕ ਝੰਡੇ ਦੇ ਥੱਲੇ ਹੋ ਜਾਵੇ। ਇਹ ਸਾਰਾ ਖਾਲਸਾ ਪੰਥ ਇਸੇ ਤਰ੍ਹਾਂ ਇਕੱਤਰਤਾਈ ਦੇ ਨਾਲ ਵਿਚਰੇ। ਕੋਟਾਨ ਕੋਟ ਸ਼ੁਕਰ ਹੈ ਅਕਾਲ ਪੁਰਖ ਦਾ।
ਤੇ ਕਿਵੇਂ ਦੇਖ ਰਹੇ ਹੋ, ਅੱਜ ਸਟੇਡੀਅਮ ਹੈ ਛੋਟਾ ਪੈ ਗਿਆ, ਸੰਗਤ ਜ਼ਿਆਦਾ ਹੋ ਗਈ, ਘੋੜਾਂ ਦੀ ਦੌੜ ਵੱਡੀ ਸੀ ਤੇ ਜਥੇਦਾਰਾਂ ਵੱਲੋਂ ਵੀ ਕਿਹਾ ਗਿਆ ਵੀ ਇਹਨੂੰ ਜਿਹੜਾ ਸਟੇਡੀਅਮ ਹੈ ਵੱਡਾ ਕੀਤਾ ਜਾਵੇ।
ਮੈਂ ਸਾਰੇ ਖਾਲਸਾ ਪੰਥ ਵੱਲੋਂ, ਨਿਹੰਗ ਸਿੰਘ ਸਮੂਹ ਜਥੇਬੰਦੀਆਂ ਵੱਲੋਂ ਅਪੀਲ ਕਰਦਾ ਵੀ ਮਾਨ ਸਾਹਿਬ, ਇਹ ਜਿਹੜੀ ਗੱਲ ਸਾਡੀ ਐਵੇਂ ਨਾ ਜਾਵੇ। ਜੋ ਖਾਲਸਾ ਪੰਥ ਕਹਿੰਦਾ ਹੈ, ਜਿਹੜਾ ਖਾਲਸਾ ਪੰਥ ਦੀਆਂ ਖੁਸ਼ੀਆਂ ਲੈਂਦਾ ਹੈ, ਤੁਸੀਂ ਵੇਖਦੇ ਆਏ ਹੋ, ਖਾਲਸਾ ਪੰਥ ਜਿਹਨੂੰ ਖੁਸ਼ੀਆਂ ਬਖਸ਼ੇ ਉਹਨੂੰ ਕਦੇ ਕਿਸੇ ਚੀਜ਼ ਦੀ ਥੋੜ ਨਹੀਂ ਰਹੀ। ਇਹਨਾਂ ਨੇ ਹਾਸੇ ਹਾਸੇ 'ਚ ਨਵਾਬੀਆਂ ਬਖਸ਼ੀਆਂ ਨੇ। ਇਸ ਕਰਕੇ ਭਾਈ ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਸਤਿਗੁਰੂ ਕਹਿੰਦੇ ਉਦੇ ਅਸਤ ਸਮੁੰਦਰ ਪਰਯੰਤੰ ਅਬਚਲ ਰਾਜ ਮਿਲਿਓ ਸੁਰਪਰਕ। ਉਹਦੇ ਕਹਿੰਦੇ ਚੜ੍ਹਦੇ ਨੂੰ ਅਸਤ ਕਹਿੰਦੇ ਛਿਪਦੇ ਨੂੰ, ਚੜ੍ਹਦੇ ਤੋਂ ਲਹਿੰਦੇ ਜਿੱਥੇ ਮਰਜ਼ੀ ਚਲੇ ਜਾਓ ਗੁਰੂ ਕਾ ਸਿੱਖ ਮਿਲੇਗਾ। ਉਹਦੇ ਅਸਤ ਕਹਿੰਦੇ ਨੇ ਛਿਪਦੇ ਨੂੰ, ਉਹਦੇ ਅਸਤ ਸਮੁੰਦਰ ਪਰਯੰਤੰ, ਸਮੁੰਦਰਾਂ ਤੋਂ ਪਾਰ। ਅੱਜ ਜਿਹਨੂੰ ਤੁਸੀਂ ਅਮਰੀਕਾ, ਕੈਨੇਡਾ, ਇੰਗਲੈਂਡ ਵਗੈਰਾ ਕਹਿੰਦੇ ਹੋ, ਉਹ ਕਲਗੀਧਰ ਪਾਤਸ਼ਾਹ ਨੇ ਉਸ ਸਮੇਂ ਹੀ ਖੁਸ਼ੀਆਂ ਬਖਸ਼ ਦਿੱਤੀਆਂ ਸੀ। ਹੁਣ ਅਬਚਲ ਦਾ ਨਿਸ਼ਾਨਾ ਹੈ, ਵੇਖੋ ਅਬਚਲ ਦੇ ਉੱਤੇ ਇਹ ਕੋਈ ਐਸਾ ਦੇਸ਼, ਕੋਈ ਐਸਾ ਵਿਦੇਸ਼ ਨਹੀਂ ਹੋਵੇਗਾ ਜਿੱਥੇ ਇਹ ਮਹੱਲਾ ਨਹੀਂ ਵੇਖਿਆ ਗਿਆ ਹੋਵੇਗਾ। ਸੋ ਗੁਰੂ ਕਲਗੀਧਰ ਪਾਤਸ਼ਾਹ ਦੀ ਅਪਾਰ ਕਿਰਪਾ ਹੈ, ਜਿਹੜਾ ਉਹਨਾਂ ਨੇ ਨਿਸ਼ਾਨਾ ਦਿੱਤਾ ਹੈ ਖਾਲਸੇ ਨੂੰ, ਖਾਲਸਾ ਪਰਪੱਕ ਸਾਂਭ ਕੇ ਬੈਠਾ ਹੈ ਤੇ ਸਤਿਗੁਰੂ ਕਿਰਪਾ ਕਰਨ ਇਸੇ ਤਰ੍ਹਾਂ ਖੁਸ਼ੀਆਂ ਖੇੜਿਆਂ ਰਹਿਮਤਾਂ ਭਰਿਆ ਇਹ ਤਿਉਹਾਰ ਮਨਾਇਆ ਜਾਵੇ। ਇਹ ਮੈਂ ਫਿਰ ਯਾਦ ਕਰਾਉਂਦਾ ਹੋਇਆ ਇੱਕ ਅਪੀਲ ਕਰਾਂਗਾ ਮਾਨ ਸਰਕਾਰ ਨੂੰ ਭਈ ਜਿੰਨੀ ਵੀ ਛੇਤੀ ਹੋ ਸਕਦਾ ਹੈ, ਜੇ ਤੁਸੀਂ ਖੁਸ਼ੀਆਂ ਲੈਣੀਆਂ ਚਾਹੁੰਦੇ ਹੋ, ਇਹ ਸਭ ਤੋਂ ਪਹਿਲਾ ਕੰਮ ਜਿਹੜਾ ਆ ਇਹ ਗਰਾਊਂਡ ਦਾ ਹੋਣਾ ਚਾਹੀਦਾ, ਸਟੇਡੀਅਮ ਦਾ ਹੋਣਾ ਚਾਹੀਦਾ। ਇਹ ਤੇ ਸੰਗਤਾਂ ਆਉਂਦੀਆਂ ਨੇ, ਕਈ ਬਜ਼ੁਰਗ ਆਉਂਦੇ ਨੇ ਵਿਚਾਰੇ, ਬੈਠਣ ਕੋਲੋਂ ਹੀ ਨਹੀਂ ਆਉਂਦੇ, ਖਲੋਣ ਕੋਲੋਂ ਹੀ ਨਹੀਂ ਆਉਂਦੇ, ਭਈ ਡਿਸਪਲਿਨ ਹੈ ਨਹੀਂ ਗਾ, ਕਿਤੇ ਧੱਕਾ ਵੱਜਿਆ ਕਿਸੇ ਦੇ ਸੱਟ ਲੱਗ ਜਾਏਗੀ, ਕਿਉਂਕਿ ਫੌਜ ਜ਼ਿਆਦੀ ਆ, ਰਾਖੀ ਜ਼ਿਆਦੇ ਆ। ਸਤਿਗੁਰਾਂ ਦੀ ਕਿਰਪਾ ਦੇ ਨਾਲ ਇਸ ਜਥੇਬੰਦੀਆਂ ਦਾ ਬਹੁਤ ਵੱਡਾ ਇਕੱਠ ਸੀ ਤੇ ਇਹੋ ਜਿਹੇ ਸਮੇਂ ਦੇ ਵਿੱਚ ਕੁਝ ਵੀ ਹੋ ਸਕਦਾ। ਹੁਣ ਵੀ ਵੇਖੋ ਸਿੰਘ ਦੇ ਸੱਟ ਲੱਗ ਗਈ, ਉਹ ਥੋੜੇ ਥਾਂ ਦਾ ਕਾਰਨ ਹੀ ਹੈ।
ਜਦੋਂ ਘੋੜੇ ਦੌੜ ਭੱਜਦੇ ਨੇ, ਇੱਕ ਘੋੜਾ ਅੱਗਿਓਂ ਆ ਰਿਹਾ ਆ, ਇੱਕ ਸਵਾਰ ਜਿਹੜਾ ਹੈ ਦੌੜਾ ਰਿਹਾ ਆ, ਇੱਕ ਅੱਗਿਓਂ ਵਾਪਸੀ ਮੁੜ ਰਿਹਾ। ਜਿਹਨੇ ਵਾਪਸੀ ਮੁੜਨਾ ਹੈ, ਉਹਦੇ ਲਈ ਜਗ੍ਹਾ ਹੋਣੀ ਚਾਹੀਦੀ ਹੈ, ਤੇ ਨਹੀਂ ਤੇ ਸੱਟ ਲੱਗਣੀ ਤੇ ਆਮ ਹੀ ਗੱਲ ਆ। ਸੋ ਮੈਂ ਇਹ ਬੇਨਤੀ ਕਰਾਂਗਾ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ, ਔਰ ਖਾਸ ਕਰਕੇ ਇਸ ਇਲਾਕੇ ਦੇ ਜਿਹੜੇ ਕੋਈ ਐਮਪੀ ਜਾਂ ਐਮਐਲਏ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਬੱਬਰ ਅਕਾਲੀ ਮਿਸਲ ਦਾ ਜਥੇਦਾਰ ਹੋਣ ਦੇ ਨਾਤੇ, ਭਾਈ ਇਸ ਵੱਲ ਉਚੇਚਾ ਧਿਆਨ ਦਿੱਤਾ ਜਾਵੇ। ਸੋ ਆਓ, ਮੈਂ ਬੇਨਤੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਇਹ ਜ਼ਰੂਰ ਕਰਾਂਗਾ ਫੇਰ ਵੀ ਸਾਰੀਆਂ ਸੰਗਤਾਂ ਗੁਰੂ ਕਾ ਅੰਮ੍ਰਿਤ ਛਕੋ, ਸਿੱਖੀ ਦੇ ਧਾਰਨੀ ਹੋਵੋ ਔਰ ਬਾਣੀ ਤੇ ਬਾਣੇ ਦੇ ਧਾਰਨੀ। ਅੰਮ੍ਰਿਤ ਛਕਣਾ ਤਾਂ ਬਾਣਾ ਪਾ ਕੇ ਛਕੋ ਗੁਰਮੁਖੋ, ਕੱਚੇ ਪਿੱਲਿਆਂ ਦੀ ਨਿਆਈਂ ਨਾ ਰਹੋ, ਕਿਉਂਕਿ ਸਤਿਗੁਰਾਂ ਨੇ ਬਾਣੀ ਬਾਣਾ ਦਿੱਤਾ ਸੀ, ਬਾਣੇ ਨਾਲ ਅੰਮ੍ਰਿਤ ਛਕਾਇਆ ਸੀ, ਉਵੇਂ ਬਾਣੇ ਤੋਂ ਅੰਮ੍ਰਿਤ ਨਹੀਂ ਛਕਾਇਆ। ਇਹ ਸਿਰਫ ਵੋਟ ਨੀਤੀ ਨੇ ਸਾਡਾ ਬਾਣਾ ਲੁਹਾ ਦਿੱਤਾ ਤੇ ਅੰਮ੍ਰਿਤ ਅੱਜ ਉਵੇਂ ਛਕਾਇਆ ਜਾ ਰਿਹਾ। ਅੰਮ੍ਰਿਤ ਬਾਣੇ 'ਚ ਹੀ ਕਲਗੀਧਰ ਪਾਤਸ਼ਾਹ ਨੇ ਛਕਾਇਆ ਸੀ। ਦੂਸਰੀ ਗੱਲ, ਸਾਡੇ ਕਕਾਰਾਂ ਨਾਲ ਛੇੜਛਾੜ, ਜਿੱਥੇ ਅੱਗੇ ਸਾਡੇ ਕਕਾਰਾਂ 'ਚ ਕੇਸਕੀ ਦੱਸੀ ਜਾਂਦੀ ਸੀ, ਅੱਜ ਇਹ ਕੇਸ ਲਿਖ ਰਹੇ ਨੇ। ਮੈਂ ਬੇਨਤੀ ਕਰਾਂਗਾ ਕਿ ਜਿਹੜਾ ਪੰਜਵਾਂ ਕਕਾਰ ਹੈ, ਇਹਨਾਂ ਨੇ ਤੇ ਸਾਨੂੰ ਚਾਰ ਕੱਕਿਆਂ ਵਾਲੇ ਅੰਮ੍ਰਿਤਧਾਰੀ ਬਣਾ ਕੇ ਰੱਖ ਦਿੱਤਾ, ਚਾਰ ਕੱਕਿਆਂ ਵਾਲੇ ਅੰਮ੍ਰਿਤਧਾਰੀ ਬਣਾ ਕੇ ਰੱਖ ਦਿੱਤਾ। ਕੰਘਾ ਵੀ ਸਾਂਭਦਾ ਹੈ ਸਿੱਖ, ਕੜਾ ਵੀ ਸਾਂਭਦਾ ਹੈ, ਕਿਰਪਾਨ ਵੀ ਸਾਂਭਦਾ ਹੈ, ਕਛਹਿਰਾ ਵੀ ਸਾਂਭਦਾ ਹੈ, ਕੇਸਕੀ ਨਹੀਂ ਸਾਂਭਦਾ। ਖਿਮਾ ਕਰਿਓ, ਆਪਾਂ ਇਸ਼ਨਾਨ ਕਰਨ ਜਾਂਦੇ, ਕਈ ਵਾਰੀ ਮੈਂ ਵੇਖਿਆ ਕਈ ਸਿੰਘ ਜਿਹੜੇ ਆ, ਕਿਉਂਕਿ ਕੇਸਕੀ ਹੁਣ ਦੱਸਿਆ ਹੀ ਨਹੀਂ ਜਾ ਰਿਹਾ ਕਿ ਕੇਸਕੀ ਪੰਜਵਾਂ ਕਕਾਰ ਆ। ਸੋ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ। ਕਦੇ ਵੀ ਜਦੋਂ ਅੰਮ੍ਰਿਤ ਛਕਣਾ ਹੈ ਤੇ ਮਨ ਬਣਾ ਕੇ ਤਿਆਰ ਬਰ ਤਿਆਰ ਹੋਏ ਛਕਣਾ ਆ, ਤੇ ਬਾਣੇ ਬਾਣੀ ਦੇ ਨਾਲ ਧਾਰਨੀ ਹੋ ਕੇ ਛਕਣਾ ਆ। ਕੋਸ਼ਿਸ਼ ਕਰੋ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਖੀ ਜਾਣੋ। ਸੋ ਆਓ, ਸਤਿਗੁਰੂ ਕਿਰਪਾ ਕਰਨ, ਮੈਂ ਇੰਨੀ ਬੇਨਤੀ ਪ੍ਰਵਾਨ ਕਰਿਓ। ਸਾਰੀਆਂ ਸਿੱਖ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਵੱਡਾ ਸਹਿਜਤਾ ਰੱਖਿਆ ਕਰੋ, ਕਦੇ ਵੀ ਕਾਹਲੀ ਨਹੀਂ ਕਰਨੀ। ਇਹ ਸਿੱਖ ਨੂੰ ਇਹ ਚੀਜ਼ਾਂ ਨਹੀਂ ਆਈਆਂ, ਕਦੇ ਵੀ ਗੁੱਸਾ ਨਹੀਂ ਕਰਨਾ। ਸੋ ਇਸ ਕਰਕੇ ਮੇਰੀ ਬੇਨਤੀ ਪ੍ਰਵਾਨ। ਆਓ ਫਤਿਹ ਗਜਾਉਣਾ। ਜਥੇਦਾਰ ਸਤਨਾਮ ਸਿੰਘ ਕੋਹਾੜ, ਮਿਸਲ ਬੱਬਰ ਅਕਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।